ਵਾਲਾ ਵੀ ਆ ਚੁੱਕਿਆ ਹੈ। ਆਹ ਸਾਰਾ ਏਰੀਆ ਮੈਂ ਸਾਫ਼ ਕਰਿਆ, ਲੱਗੇ ਕੱਢੇ ਸੋਫੇ ਸਾਫੇ। ਸੋਫੇ ਵਾਲਾ ਰੂਮ ਵੀ ਕਹਿੰਦਾ ਪੁੱਟੀ ਕਰਨਾ। ਇੱਧਰ ਮੈਂਨੇ ਰੱਖਤੇ ਟੀਨਾਂ ਥੱਲੇ ਸੋਫੇ ਕੱਢ ਕੇ ਤੇ ਜਿਮੀ ਪੈ ਗਿਆ ਆ ਕੇ। ਸਾਰਾ ਖਾਲੀ ਕਰਤਾ, ਪਰਦੇ ਪੁਰਦੇ ਸਭ ਤਾਰ ਕੇ ਰੱਖਤੇ ਮੈਂ। ਆਹ ਮੇਤੇ ਉਤਰੇ ਨਹੀਂ, ਭਾਈ ਤੇ ਧਰਾਂਗੀ। ਲੋ ਜੀ, ਹਾਲ 'ਚ ਹੋ ਚੁੱਕੀ ਹੈ ਜੀ ਪੁੱਟੀ। ਸਮਾਨ ਵਗੈਰਾ ਮੈਂ ਜਿਹੜਾ ਹੈਗਾ ਸੀਗਾ ਪਹਿਲਾਂ ਕੱਢਤਾ ਤਾ, ਸੋਫੇ ਸਾਫੇ ਸਾਰਾ ਕੁਝ ਬਾਹਰ ਕੱਢਤਾ ਤਾ। ਜਿਸ ਟਾਈਮ ਮੈਂ ਪੁੱਟੀ ਕਰਨੀ ਤੀ, ਉਸ ਟਾਈਮ ਪਤਾ ਵੀ ਨਹੀਂ ਤਾਂ ਲੱਗਦਾ ਵੀ ਇੰਨਾ ਪੇਂਟ ਵਗੈਰਾ ਜਿਹੜਾ ਨੀਚੇ ਆਹ ਉਤਰੂਗਾ। ਇਹਨਾਂ ਨੇ ਤਾਰ ਤਾਰ ਕੇ ਨਾ ਚੰਗੀ ਤਰ੍ਹਾਂ ਫੇਰ ਪੁੱਟੀ ਕਰੀ ਆ ਤੇ ਹੁਣ ਪੇਂਟ ਹੋਊਗਾ ਬਾਅਦ ਵਿੱਚ। ਆਹ ਦੇਖੋ ਜੀ, ਇੱਕ ਵਾਰੀ ਚਲੋ ਖਲਾਰਾ ਤਾਂ ਪੈਂਦਾ ਹੀ ਆ, ਫਿਰ ਬਾਅਦ ਚ ਸੈੱਟ ਹੋ ਜਾਊਗਾ ਜਦ ਸਾਰਾ ਕੰਮ ਕੰਪਲੀਟ ਹੋ ਜਾਊਗਾ। ਪਹਿਲਾਂ ਬਿਲਕੁਲ ਨਹੀਂ ਤਾਂ ਪਤਾ ਲੱਗਦਾ ਵੀ ਇੰਨੀ ਜ਼ਿਆਦਾ ਗਿਰੂਗਾ। ਆਹ ਦੇਖੋ, ਉੱਪਰ ਦਰਾਰਾਂ ਪੈ ਗਈਆਂ, ਇਹਦੇ 'ਚ ਪੁੱਟੀ ਭਰੂਗਾ ਭਾਈ ਸਾਰੇ। ਇੱਧਰ ਭਰ ਚੁੱਕਿਆ ਅੱਧੀ ਆਗਾ। ਬਾਕੀ ਜੀ ਮੌਸਮ ਵੀ ਖਰਾਬ ਹੋਇਆ ਵਾ, ਕਿਆ ਕਰੀਏ, ਮੌਸਮ ਨੇ ਵੀ ਪਤਾ ਨਹੀਂ ਕਿਆ ਹੋਇਆ ਮੌਸਮ ਨੂੰ। ਇੱਧਰ ਦੇਖੋ, ਹਲੇ ਮੈਂ ਸਮਾਨ ਕੱਢਤਾ ਸੀਗਾ ਸੋਫੇ ਸਾਫੇ ਬਾਹਰ। ਆ ਦੇਖੋ, ਬਾਰਿਸ਼ ਹੋਣ ਲੱਗ ਗਈ ਹੁਣ। ਇੱਧਰ ਇੰਨਾ ਸਗੋਂ ਸਮਾਨ ਮੇਰਾ ਟੀਨਾਂ ਥੱਲੇ ਪਿਆ ਹੈ, ਪਰ ਬਾਰਿਸ਼ ਹੋ ਰਹੀ ਹੈ ਪੂਰੀ। ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਮੰਗਲਵਾਰ ਦਾ। ਮੰਗਲਵਾਰ ਦੇ ਸਵੇਰ ਦੇ 7:30 ਹੋ ਚੁੱਕੇ ਆ ਤੇ ਮੈਂ ਆਪਣਾ ਖਾਣੇ ਪੀਣੇ ਦਾ ਕੰਮ, ਕਿਚਨ ਦਾ ਕੰਮ ਕੰਪਲੀਟ ਕਰਤਾ। ਬੱਚੇ ਗਏ ਜੀ ਸਕੂਲ। ਅੱਜ ਇਹ ਵਾਲਾ ਹਾਲ ਹੈ ਜਿਹੜਾ, ਛੱਤ ਇਹਦੀ ਪੇਂਟ ਹੋ ਗਈ, ਬਸ ਸਾਈਡਾਂ ਰਹਿ ਗਈਆਂ। ਇੱਧਰ ਇਹ ਅੱਜ ਇਹਨਾਂ ਨੇ ਝਾੜਨਾ ਜੀ, ਸਾਰੀ ਛੱਤ ਨੂੰ ਝਾੜ ਦੂੰਗੇ ਅੱਜ ਇਹ। ਇਸ ਕਰਕੇ ਜਿਹੜਾ ਇੱਧਰ ਸਮਾਨ ਪਿਆ ਤਾ, ਉਹ ਮੈਨੂੰ ਇੱਧਰ ਰੱਖਣਾ ਪਿਆ। ਸਮਾਨ ਦੀ ਢੋ ਢੋਆਈ ਨਾ ਜੀ ਇੱਧਰ ਉੱਧਰ ਕਰ ਕਰਕੇ ਬਹੁਤ ਪਰੇਸ਼ਾਨੀ ਹੋਈ ਹੋਈ ਹੈ। ਹੁਣ ਜਿਹੜਾ ਉੱਧਰ ਡਾਈਨਿੰਗ ਟੇਬਲ ਦਾ ਸਮਾਨ ਸਾਰਾ ਮੈਂ ਇੱਧਰ ਨੂੰ ਖਿੱਚ ਕੇ ਇੱਧਰ ਨੂੰ ਕਰਤਾ ਤਾ, ਰਾਤ ਸਾਹਿਬ ਤੇ ਕਰਵਾਇਆ ਤਾ। ਤੇ ਇੱਕ ਆਹ ਰੂਮ ਵਿਹਲਾ ਕਰਤਾ ਇਹਦਾ, ਜਿਹੜਾ ਰੂਮ ਵਿਹਲਾ ਕਰਤਾ, ਜਿਹੜੀ ਇਹਦੀ ਢੋ ਹੈ ਮੈਂ ਇੱਦਾਂ ਹੀ ਢੱਕਤੀ, ਮਤਲਬ ਕਿ ਚੱਕਿਆ ਤਾਂ ਜਾਣਾ ਨਹੀਂ, ਹੈਵੀ ਆ ਬੈੱਡ। ਤੇ ਇਹਦੀ ਇਕੱਲੀ ਛੱਤ ਹੈ, ਇਹਨੂੰ ਵੀ ਅੱਜ ਕਰ ਦੂਗਾ ਉਹ। ਜਿੰਨੀ ਜਲਦੀ ਹੋ ਗਈ ਜੀ ਕੰਮ ਨਿਬੜ ਜਵੇ, ਬਹੁਤ ਗਾਹ ਪਿਆ ਹੋਇਆ। ਤੇ ਕਿਚਨ ਦਾ ਜਿਹੜਾ ਕੰਮ ਹੈ ਹੁਣ ਉਹ ਮੈਂ ਬਾਹਰ ਕਰਦੀ ਹਾਂ। ਇੱਥੇ ਪ੍ਰੈਸ ਵਾਲੇ ਟੇਬਲ ਤੇ ਰੱਖ ਕੇ ਕਿਚਨ ਦਾ ਕੰਮ ਹੋ ਰਿਹਾ ਹੈ। ਇੱਧਰ ਭਾਂਡੇ ਭੁੰਡੇ ਪਏ ਆ, ਬਹੁਤ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ। ਉੱਠਵਾਂ ਘਰ ਹੈ ਜੀ। ਤੇ ਇੱਧਰ ਮਸ਼ੀਨ ਲਾਈ ਹੈ, ਸਵੇਰੇ ਸਵੇਰੇ ਕੱਪੜੇ ਧੋ ਦੇਵਾਂ ਮੈਂ ਕਿਹਾ। ਇੰਨਾ ਕੁ ਏਰੀਆ ਪੇਂਟ ਹੋ ਚੁੱਕਿਆ ਹਾਲ ਦਾ, ਤੇ ਛੱਤ ਵੀ ਤੇ ਇੰਨੀ ਕੰਧ ਵੀ ਉੱਪਰ ਵਾਲੀ। ਤੇ ਇਹਨੂੰ ਥੋੜਾ ਜਿਹਾ ਧੋਤਾ ਹੈ ਜੀ, ਹਲੇ ਤਾਂ ਬੈਠ ਕੇ ਨਾ ਬਰੀਕੀ ਨਾਲ ਇਹਦੀ ਬੈਠ ਕੇ ਸਫਾਈ ਹੋਣੀ ਹੈ ਇਹਦੀ। ਇਹ ਇੱਕਣਾ ਨਾ ਆਹ ਚੀਜ਼ ਲੱਗ ਚੁੱਕੀ ਹੈ ਇਹਦੇ ਬਾਰੇ, ਬੈਠ ਬੈਠ ਕੇ ਰਗੜ ਹੋਣਾ ਹੈ। ਬਾਅਦ ਚ ਕਰਦੇ ਆ, ਫਿਲਹਾਲ ਤਾਂ ਮੋਟਾ ਮੋਟਾ ਧੋ ਕੇ ਜਿਹੜਾ ਇੱਧਰ ਹੀ ਹਲੇ ਰਹਿੰਦਾ ਹੈ ਪੇਂਟ ਕਰਨੇ ਨੂੰ। ਫਿਰ ਜਿਹੜਾ ਇੱਧਰ ਤੇ ਸਮਾਨ ਹੈ ਹੁਣ ਇੱਧਰ ਰੱਖ ਕੇ ਇਹਦੇ ਪਰ ਚਾਦਰ ਮੈਂ ਵਿਛਾਤੀ ਇਹਨੇ ਧੋਤੀ ਹੋਈ, ਤੇ ਆਹ ਉਹ ਅੱਜ ਕਰੂਗਾ।
ਇੱਕ ਤਾਂ ਮੌਸਮ ਨੇ ਦੁਖੀ ਕਰਿਆ ਵਾ ਜੀ, ਬਾਕੀ ਤਾਂ ਕੰਮ ਹੋਏ ਰਿਹਾ ਏ। ਆਹ ਇਦਾਂ ਹਲੇ ਬਾਅਦ ਚ ਸਫਾਈਆਂ ਹੋ ਗਈਆਂ, ਇਹ ਵੀ ਬੈਠ ਕੇ ਨਾ ਰਗੜਨੇ ਪੈਣੇ ਆ। ਉਹਦੇ ਚ ਚਿੱਟਾ ਜਿਹਾ ਹੋ ਗਿਆ ਵਾ, ਪਰ ਧੋਤਾ ਮੈਂ ਇੱਕ ਵਾਰ ਤਾਂ, ਫਿਰ ਵੀ ਇਹ ਬੈਠ ਕੇ ਸਾਫ਼ ਹੋਊਗਾ। ਤੇ ਅੱਜ ਦੇ ਬਲੌਗ ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.